ਹਾਂਜੀ ਭਾਜੀ, 9 ਦਿਨ ਹੋ ਗਏ ਸਾਡਾ ਭਰਾ ਗਵਾਚਿਆ ਹੋਇਆ। ਆਪਾਂ ਆਪ ਹੀ ਛਾਣਬੀਨ ਕਰ ਰਹੇ, ਕਦੇ ਨਹਿਰਾਂ ਕੰਢੇ, ਕਦੇ ਕਿਸੇ, ਕਦੇ ਕਿਤੇ, ਕਦੇ ਜਿੱਥੇ ਵੀ ਦੱਸ ਰਿਹਾ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਬਾਈ ਜੀ। ਸਾਡਾ ਮੁੰਡਾ ਗਵਾਚਿਆ, ਭਰਾ ਗਵਾਚਿਆ, ਸਾਡਾ ਕਿਹੜਾ ਕੁੱਤਾ ਬਿੱਲਾ ਗਵਾਚਿਆ, ਕੋਈ ਸੁਣਵਾਈ ਨਹੀਂ ਹੋ ਰਹੀ ਬਾਈ ਜੀ ਸਾਡੀ। 9 ਦਿਨ ਹੋ ਗਏ, ਮੋਬਾਈਲ ਬੰਦ ਹੋ ਗਿਆ, ਨਾ ਹੀ ਸਾਡੀ ਕੋਈ ਗੱਲਬਾਤ ਹੋ ਰਹੀ, ਨਾ ਹੀ ਸੁਣਵਾਈ ਹੋ ਰਹੀ।
ਜਦੋਂ ਡੈੱਡ ਬੋਡੀ ਮਿਲਦੀ ਆ, ਉਦੋਂ ਪਰਿਵਾਰ ਦਾ ਜਿਹੜਾ ਉਹ ਕੀ ਹੈ, ਉਸ ਟਾਈਮ ਮਾਹੌਲ ਸੀ?
ਪਰਿਵਾਰ ਦਾ ਬਸ ਮਾਹੌਲ ਕਿਆ ਹੋਣਾ, ਤੁਹਾਡੇ ਸਾਹਮਣੇ ਹੀ ਆ, ਮੁੰਡਾ ਜਿਹਦਾ ਗਿਆ ਹੋਵਾ, ਅੱਖਾਂ ਦੂਰ ਹੋਇਆ ਹੋਵਾ ਪੁੱਤ, ਨੌਜਵਾਨ ਮੁੰਡਾ ਗਿਆ ਹੋਵਾ, ਤੁਸੀਂ ਆਪ ਲਾਓ ਪਰਿਵਾਰ ਤੇ ਕਿਆ ਬੀਤਦੀ ਹੋਣੀ ਭਾਜੀ, ਕਿ ਨਹੀਂ?
ਪੁਲਿਸ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ, ਸਾਡਾ ਇਨਸਾਫ ਹੋਵੇ, ਅਸੀਂ ਹੋਰ ਕੁਝ ਨਹੀਂ ਮੰਗ ਰਹੇ। ਸਾਡਾ ਭਰਾ ਨਾਲ ਜੋ ਵੀ ਹੋਈ ਵਾਰਦਾਤ ਹੋਈ, ਜੇ ਛਾਲ ਮਾਰੀ ਹੁੰਦੀ ਤਾਂ ਨੋਰਮਲ ਨਹੀਂ ਹੁੰਦਾ। ਵੱਢਿਆ ਗਿਆ ਭਰਾ ਸਾਡਾ, ਵੱਢ ਕੇ ਮਾਰ ਟੋਕਾ ਕਰਕੇ ਸਿੱਟਿਆ ਗਿਆ ਬਾਈ ਜੀ। ਅਸੀਂ ਇਨਸਾਫ ਮੰਗ ਰਹੇ, ਹੋਰ ਕੁਝ ਨਹੀਂ ਮੰਗ ਰਹੇ ਬਾਈ ਜੀ। ਸਾਡਾ ਇਨਸਾਫ ਦਿੱਤਾ ਜਾਵੇ, ਅਸੀਂ ਹੋਰ ਕੁਝ ਨਹੀਂ ਮੰਗ ਰਹੇ ਬਾਈ ਜੀ।
ਦੇ ਅੱਗੇ ਕੀ ਮੰਗ ਰੱਖੀ ਹੈ ਕਿ ਸਾਨੂੰ ਅੱਜ ਜਿਹੜੀ 9 ਦਿਨ ਬਾਅਦ ਲਾਸ਼ ਜਿਹੜੀ ਸਾਨੂੰ ਬਰਾਮਦ ਹੋਈ ਹੈ, ਉਹ ਵੀ ਸਾਨੂੰ ਟੁਕੜਿਆਂ ਵਿੱਚ ਬਰਾਮਦ ਹੋਈ ਹੈ। ਮਤਲਬ ਕਿ ਕਿਉਂਕਿ ਇੱਕ ਟੁਕੜਾ ਸਾਨੂੰ 6 ਕਿਲੋਮੀਟਰ ਦੂਰ ਮਿਲਿਆ, ਬਾਂਹ ਦਾ ਟੁਕੜਾ, ਦੂਆ ਧੜ ਸਾਨੂੰ 6 ਕਿਲੋਮੀਟਰ ਪਿੱਛੇ ਮਿਲਿਆ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਔਰ ਇਹ ਮੰਗ ਜਿਹੜੀ ਸਾਡੀ ਨਾ ਜ਼ਿਆਦਾ ਲੰਬੀ ਨਹੀਂ ਹੈ, ਕੱਲ੍ਹ ਸ਼ਾਮ ਤੱਕ ਦਾ ਟਾਈਮ ਹੈ ਪ੍ਰਸ਼ਾਸਨ ਕੋਲ। ਅਸੀਂ ਇਹ ਚਾਹੁੰਦੇ ਹਾਂ ਕਿ ਕੱਲ੍ਹ ਸ਼ਾਮ ਤੱਕ ਅਗਰ ਸਾਨੂੰ ਇਹ ਸਾਰਾ ਇਨਵੈਸਟੀਗੇਸ਼ਨ ਕਰਕੇ ਸਾਨੂੰ ਇਹ ਮੁੱਦਾ ਜਿਹੜਾ ਜੋ ਵੀ ਸਾਡੇ ਦੋਹਤੇ ਭਾਣਜਾ ਸਾਡੇ ਹੈਗਾ, ਉਹਦੇ ਨਾਲ ਵਾਪਰਿਆ ਹੈ, ਉਹਦੇ ਪਰ ਕਾਰਵਾਈ ਕਰਕੇ ਪੂਰਾ ਕੱਲ੍ਹ ਸ਼ਾਮ ਤੱਕ ਸਾਨੂੰ ਕਲੀਅਰ ਕਰ ਦੇਣ, ਨਹੀਂ ਪਰਸੋਂ ਨੂੰ ਅਸੀਂ ਜਿਹੜਾ ਆਪਣਾ ਧਰਨਾ ਪ੍ਰਦਰਸ਼ਨ ਪੂਰਾ ਪੰਜਾਬ ਤੇ ਹਿਮਾਚਲ ਜਿਹੜਾ ਬੰਦ ਕਰ ਦਿੱਤਾ ਜਾਊਗਾ, ਕਿਉਂਕਿ ਮੈਂ ਭੀਮ ਆਰਮੀ ਮੌਜੂਦਾ ਡਿਸਟ੍ਰਿਕਟ ਪ੍ਰਧਾਨ ਹੈ ਜਿਸ ਜ਼ਿਲ੍ਹਾ ਊਨਾ ਦਾ, ਔਰ ਮੇਰੇ ਨਾਲ ਪੰਜਾਬ ਦੇ ਪ੍ਰਧਾਨ ਦੇ ਸਾਰਿਆਂ ਦੇ ਕੋਲ ਅਸੀਂ ਹੋ ਗਏ ਵੇ, ਸਾਡੇ ਆਪਸ 'ਚ ਟਾਈ ਅਪ ਹੋ ਗਿਆ। ਉਹ ਸਾਤੇ ਟਾਈਮ ਮੰਗਿਆ ਗਿਆ ਵੀ ਸਾਨੂੰ ਟਾਈਮ ਦਿਓ, ਕਦ ਅਸੀਂ ਇਕੱਠੇ ਹੋਈਏ। ਉਹ ਤਾਂ ਮਤਲਬ ਤਿਆਰ ਬੈਠੇ ਹੋਏ। ਔਰ ਮੈਂ ਇਹ ਫੇਰ ਪ੍ਰਸ਼ਾਸਨ ਨੂੰ ਇਹੀ ਮੰਗ ਕਰਨਾ ਚਾਹੁੰਦਾ ਕਿ ਕੱਲ੍ਹ ਸ਼ਾਮ ਤੱਕ ਦਾ ਜਿਹੜਾ ਟਾਈਮ ਤੁਹਾਨੂੰ ਦਿੱਤਾ ਗਿਆ ਹੈ, ਅਗਰ ਉਸ ਦੇ ਵਿੱਚ ਸਾਡਾ ਮੁੱਦਾ ਨਹੀਂ ਹੱਲ ਹੋਇਆ ਤਾਂ ਪਰਸੋਂ ਆਪਾਂ ਜਿਹੜਾ ਝੁੰਗੀ ਮੇਨ ਅੱਡੇ ਤੇ ਪੰਜਾਬ ਔਰ ਹਿਮਾਚਲ ਦਾ ਜੋ ਵੀ ਸੰਪਰਕ ਉਹ ਬੰਦ ਕਰ ਦਿੱਤਾ ਜਾਊਗਾ। ਉਸ ਤੋਂ ਬਾਅਦ ਪ੍ਰਸ਼ਾਸਨ ਜਾਣੇ ਜਾਂ ਪੰਜਾਬ ਸਰਕਾਰ ਜਾਣੇ ਜਾਂ ਹਿਮਾਚਲ ਸਰਕਾਰ ਜਾਣੇ।
ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ ਨੂੰ? ਕੀ ਲੱਗਦਾ ਹੈ, 9 ਦਿਨ ਜਿਹੜੀ ਆ ਬੱਚੇ ਦੀ ਬੋਡੀ ਨਹੀਂ ਮਿਲਦੀ ਹੈਗੀ ਆ ਔਰ ਬਿਲਕੁਲ ਸਵਿਚ ਆਫ ਹੁੰਦਾ ਹੈਗਾ, ਪਰਿਵਾਰ ਵੀ ਬੌਖਲੇ ਫਿਰਦਾ ਹੈਗਾ। ਕਿਵੇਂ ਦੇਖਦੇ ਹੋ ਸਾਰੇ, ਕੀ ਕਾਰਨ ਕੀ ਹੋ ਸਕਦੇ ਨੇ?
ਕਾਰਨ ਦੇਖੋ ਸਰ, 9 ਦਿਨ ਹੋ ਗਏ ਸਾਡਾ ਬੱਚਾ ਗੁੰਮ ਹੋਏ ਨੂੰ, ਹੈ ਨਾ? 9 ਦਿਨ ਬਹੁਤ ਹੁੰਦੇ। ਮਤਲਬ ਪ੍ਰਸ਼ਾਸਨ ਕੋਲ ਤਾਂ ਇੰਨੀ ਪਾਵਰ ਹੁੰਦੀ ਨਾ, ਪੁਲਿਸ ਕੋਲ ਇੰਨੀ ਪਾਵਰ ਹੁੰਦੀ ਕਿ 9 ਘੰਟਿਆਂ ਵਿੱਚ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਸਕਦੀ ਹੈ। ਇਹਨਾਂ ਕੋਲ ਇੰਨੇ ਸਾਈਬਰ ਕ੍ਰਾਈਮ, ਸਾਈਬਰ ਸੈੱਲ ਇੰਨੇ ਤਕੜੇ ਆ। ਅੱਜ ਕੱਲ੍ਹ ਦੇ ਸਿਸਟਮ, ਅੱਜ ਕੱਲ੍ਹ ਦੇ ਸਮੇਂ ਵਿੱਚ ਲੋਕੇਸ਼ਨਾਂ ਜਦੇ ਟਰੇਸ ਹੋ ਜਾਂਦੀਆਂ। ਤਾਂ ਅਸੀਂ ਇਹੀ ਚਾਹੁੰਦੇ ਕਿ 9 ਦਿਨ ਦੇ ਵਿੱਚ ਇਹਨਾਂ ਕੋਲ ਲੋਕੇਸ਼ਨ ਨਹੀਂ ਟਰੇਸ ਹੋਈ ਇੱਕ ਫੋਨ ਦੀ, ਜਿਹੜਾ ਉਹਦਾ ਫੋਨ ਬੱਚੇ ਦਾ ਸਾਡੇ ਦਾ ਗੁੰਮ ਹੋਇਆ ਵਾ।
ਇਹਨਾਂ ਮੋਬਾਈਲ ਜਿਹੜਾ ਮੋਟਰਸਾਈਕਲ ਉਹ ਸਾਨੂੰ ਨੰਗਲ ਨਹਿਰ ਤੇ ਮਿਲ ਰਿਹਾ, ਬੋਡੀ ਜਿਹੜੀ ਉਹ ਸਾਨੂੰ ਰੋਪੜ ਨਦੀ ਵਿੱਚੋਂ ਮਿਲ ਰਹੀ ਔਰ ਉਸ ਤੋਂ ਇਲਾਵਾ ਜਿਹੜੀ ਇੱਕ ਬਾਜੂ ਹੋਰ ਅਲੱਗ ਮਿਲ ਰਹੀ। ਅਸੀਂ ਤਾਂ ਮੰਗ ਇਹੀ, ਸਾਡੀ ਤਾਂ ਲਾਸਟ ਇਹੀ ਹੈ ਵੀ ਅਗਰ ਇਹਨੂੰ ਜਲਦੀ ਤੋਂ ਜਲਦੀ ਇਹ ਮਸਲਾ ਨਹੀਂ ਹੱਲ ਹੁੰਦਾ ਤਾਂ ਇਹ ਮੁੱਦਾ ਜਿਹੜਾ ਹਾਈ ਲੈਵਲ ਤੱਕ ਸਰਕਾਰ ਔਰ ਪ੍ਰਸ਼ਾਸਨ ਦੇ ਵਿਰੁੱਧ ਜਾਊਗਾ ਜੀ।
ਸਰ ਜੀ, ਇੱਕ ਕੁੜੀ ਨਾਲ ਗੱਲਬਾਤ ਸੀਗੀ। ਇੱਕ ਸਾਲ ਪਹਿਲਾਂ ਸਾਡਾ ਲੇਖ ਲਿਖਾ ਵੀ ਹੋਇਆ ਵਾ ਸੀਗਾ ਕਿ ਇਹਨਾਂ ਦੋਨਾਂ ਬੱਚਿਆਂ ਦੀ ਸ਼ਾਦੀ ਕੀਤੀ ਜਾਊਗੀ।
ਅੱਛਾ ਜੀ।
ਫਿਰ ਥੋੜ੍ਹੇ ਟਾਈਮ ਬਾਅਦ ਉਹ ਕੁੜੀ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਨ ਲੱਗ ਪਏ ਵੀ ਤੂੰ ਆਪਣੇ ਘਰਦਿਆਂ ਨਾਲ ਦੂਜਾ ਕਰ, ਵੀ ਮੈਂ ਹੁਣ ਅਭੀ ਹੁਣੇ ਵਿਆਹ ਕਰੋ। ਫਿਰ ਸਰ ਜੀ ਅਸੀਂ ਆਪਣਾ ਥੋੜ੍ਹਾ ਘਰ ਦਾ ਵੀ ਦੂਜਾ ਕੀਤਾ। ਫਿਰ ਹੁਣ 10 ਕੁ ਦਿਨ ਤੋਂ ਥੋੜ੍ਹੇ 10-15 ਦਿਨ ਤੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਦਿੱਤਾ ਸੀਗਾ ਮੁੰਡੇ ਨੂੰ। ਆਹ ਫੋਨ ਵੀ ਕਰ ਕਰਕੇ ਉਹਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਹੈ। ਇਸ ਕਰਕੇ
ਕੀ ਕਹਿੰਦੇ ਕੀ ਸੀ, ਪਰੇਸ਼ਾਨੀ ਕਿਸ ਗੱਲ ਦੀ ਦੇ ਰਹੇ ਸੀ?
ਵੀ ਸ਼ਾਦੀ ਕਰੋ, ਸ਼ਾਦੀ ਕਰੋ। ਇੱਕ ਪਾਸਾ ਸਾਡੇ ਨਾਲ ਵਿਆਹ ਦੀ ਗੱਲ ਕਰਦੇ ਸੀਗੇ, ਇੱਕ ਪਾਸਾ ਹੋਰ ਦੂਜੇ ਮੁੰਡੇ ਆ ਉਹਨਾਂ ਨਾਲ ਵੀ ਸਰ ਜੀ ਉਹ ਵਿਆਹ ਦੀ ਦੂਆ ਕਰ ਰਹੇ ਸੀਗੇ।
ਤੇ ਇਸ ਘਟਨਾਕ੍ਰਮ ਦੇ ਜਦੋਂ ਤੁਹਾਨੂੰ ਪਤਾ ਲੱਗਦਾ ਵੀ ਲੜਕੀ ਵਾਲੇ ਇਹ ਕਹਿ ਰਹੇ ਆ, ਤਾਂ ਉਸ ਦੇ ਦੌਰਾਨ ਤੁਸੀਂ ਕੀ ਕੀਤਾ ਫਿਰ?
ਫਿਰ ਅਸੀਂ ਸਰ ਜੀ ਆਪਣੇ ਜਗ੍ਹਾ 'ਤੇ ਕੰਮ ਸ਼ੁਰੂ ਕੀਤਾ ਵੀ ਚੱਲ ਅਸੀਂ ਸ਼ਾਦੀ ਕਰ ਲੈਣੀ ਹੈ। ਉਸ ਤੋਂ ਬਾਅਦ ਫਿਰ ਜਿੱਦਾਂ ਜਿੱਦਾਂ ਜੀ ਇਹਨਾਂ ਦੀ ਗੱਲਬਾਤ ਹੁੰਦੀ ਹੈ ਕੁੜੀ ਦੀ ਨਾਲੇ ਮੁੰਡੇ ਦੀ ਜੀ। ਫਿਰ ਇੱਕ ਦਿਨ ਉਹ ਪਤਾ ਨਹੀਂ ਕਿਆ ਇਹਨੂੰ ਫੋਨ ਆਇਆ ਜੀ ਗੁੜੀਆ ਦਾ, ਉਹ ਬਸ ਥੱਲੇ ਮੋਟਰਸਾਈਕਲ ਚੱਕ ਕੇ ਫਿਰ ਉਹ ਗਿਆ, ਵਾਪਸ ਨਹੀਂ ਆਇਆ।
ਕਿੰਨੇ ਦਿਨ ਹੋ ਗਏ ਸੀ ਜਦੋਂ ਗੁਆਚੇ ਨੂੰ ਤੇ ਕੀ ਕੀ ਹੋਇਆ ਉਸ ਦੌਰਾਨ?
25 ਤਰੀਕ ਦਾ ਸਰ ਜੀ ਘਰ ਤੋਂ ਗਿਆ ਸ਼ਾਮ ਨੂੰ 7 ਕੁ ਵਜੇ। ਉਸ ਤੋਂ ਬਾਅਦ ਅਸੀਂ ਥੋੜ੍ਹਾ ਵੇਟ ਕੀਤਾ ਵੀ ਚੱਲ ਇੱਧਰ ਹੀ ਹੋਣਾ ਬੇਟਾ, ਪਰ ਨਹੀਂ, ਉਸ ਤੋਂ ਬਾਅਦ ਨਹੀਂ ਆਇਆ। ਫਿਰ ਮੈਂ ਫੋਨ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹ ਫੋਨ ਲੱਗ ਨਹੀਂ ਰਿਹਾ ਸੀਗਾ, ਸੁੱਚ ਬੰਦ ਆ ਗਿਆ ਥੋੜ੍ਹੇ ਟਾਈਮ ਬਾਅਦ 9 ਕੁ ਵਜੇ ਦੇ ਗੇੜ ਦੇ ਵਿੱਚ।
ਪੁਲਿਸ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਪੁਲਿਸ ਪ੍ਰਸ਼ਾਸਨ ਕੋਲੋਂ ਇਹੀ ਮੰਗ ਕੀਤੀ ਜਾਵੇ ਜੀ, ਮੇਰੇ ਬੱਚੇ ਇਨਸਾਫ ਦਿੱਤਾ ਜਾਵੇ ਮੈਨੂੰ।
ਸਰਪੰਚ ਸਾਹਿਬ ਸਾਡੇ ਨਾਲ ਮੌਕੇ ਤੇ ਨੇ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ ਨੂੰ?
ਜਿਸ 25 ਤਰੀਕ ਨੂੰ ਜਿਸ ਦਿਨ ਬੱਚਾ ਲਾਪਤਾ ਹੋਇਆ, ਉਸ ਦਿਨ ਤੋਂ ਹੀ ਅਸੀਂ ਪਹਿਲਾਂ ਪਿੰਡ ਦੇ ਵਿੱਚ ਭਾਲ ਕੀਤੀ ਹੈ, ਪਿੰਡ ਦੇ ਮੋਹਤਬਰ ਸੱਜਣਾਂ ਨੇ ਭਾਲ ਕੀਤੀ। ਜਦੋਂ ਨਹੀਂ ਮਿਲਿਆ ਤੇ ਅਸੀਂ ਸਵੇਰ ਨੂੰ ਜਦੋਂ ਸਾਨੂੰ ਕਿਸੇ ਸੱਜਣ ਨੇ ਦੱਸਿਆ ਕਿ ਮੋਟਰਸਾਈਕਲ ਮੁੰਡੇ ਦਾ ਜਿਹੜਾ ਹੈ ਉਹ ਨੰਗਲ ਖੜਾ ਹੈ, ਤੇ ਅਸੀਂ ਜਦੋਂ ਨੰਗਲ ਗਏ, ਨੰਗਲ ਜਾ ਕੇ ਮੋਟਰਸਾਈਕਲ ਸੀਗਾ ਉਹ ਨੰਗਲ ਪੁਲਿਸ ਨੇ ਰਿਕਵਰ ਕਰ ਲਿਆ ਸੀਗਾ। ਸਾਨੂੰ ਥਾਣੇ ਦੇ ਵਿੱਚ ਬੱਚੇ ਦਾ ਮੋਟਰਸਾਈਕਲ ਤੇ ਉਹਦਾ ਪਰਸ ਮਿਲਿਆ, ਜਿਹਦੇ ਵਿੱਚ ਉਹਦਾ ਆਧਾਰ ਕਾਰਡ ਸੀਗਾ। ਅਸੀਂ ਨੰਗਲ ਦੇ ਨੇੜੇ ਤੇੜੇ ਲੱਭਿਆ। ਉਹ ਤੋਂ ਬਾਅਦ ਫਿਰ ਅਸੀਂ ਇੱਥੇ ਆ ਕੇ ਗੜ੍ਹਸ਼ੰਕਰ ਥਾਣੇ ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਦੇ ਦਿੱਤੀ ਹੈਗੀ ਹੈ। ਪੁਲਿਸ ਪ੍ਰਸ਼ਾਸਨ ਵੀ ਭਾਲ ਕਰਦਾ ਰਿਹਾ ਤੇ ਅਸੀਂ ਪਿੰਡ ਵਾਲੇ ਹਰ ਤਰ੍ਹਾਂ ਨਾਲ ਭਾਲ ਕਰਦੇ ਰਹੇ, ਪਰ ਸਾਨੂੰ ਸਾਡੇ ਬੱਚੇ ਦਾ ਕੁਝ ਵੀ ਪਤਾ ਨਹੀਂ ਚੱਲਿਆ। ਤੇ ਸਾਨੂੰ ਕੱਲ੍ਹ 1 ਤਰੀਕ ਨੂੰ ਸ਼ਾਮ ਵੇਲੇ ਸਾਨੂੰ ਪਤਾ ਚੱਲਿਆ ਕਿ ਕੋਈ ਗੁੰਮਸ਼ੁਦਾ ਲਾਸ਼ ਹੈ, ਜਿਹਦਾ ਸਿਰਫ ਸਿਰ ਤੇ ਸੱਜੀ ਬਾਂਹ ਆ, ਉਹ ਰੋਪੜ ਸਿਵਲ ਹਸਪੀਟਲ ਦੇ ਵਿੱਚ ਪਈ ਹੈ, ਜਿਹੜੀ ਕਿ ਗੁਰਦੁਆਰਾ ਕੁੰਮਾ ਮਸ਼ਕੀ ਸਾਹਿਬ ਦੇ ਕੋਲ ਸਤਲੁਜ ਦਰਿਆ ਦੇ ਵਿੱਚ ਪਈ ਸੀ, ਉੱਥੋਂ ਰਿਕਵਰ ਕੀਤੀ ਹੈ ਪੁਲਿਸ ਨੇ, ਉੱਥੋਂ ਮਿਲੀ ਹੈ। ਤੇ ਅਸੀਂ ਅੱਜ ਜਦੋਂ ਸਵੇਰੇ ਸ਼ਨਾਖਤ ਕੀਤੀ ਹੈ ਤੇ ਬੱਚੇ ਦੇ ਫੇਸ ਤੋਂ, ਉਹਦੀਆਂ ਕੰਨ ਦੇ ਵਿੱਚ ਨੱਤੀਆਂ ਸੀ, ਉਹ ਤੋਂ ਸਾਨੂੰ ਪਤਾ ਲੱਗਿਆ ਕਿ ਇਹ ਸਾਡਾ ਹੀ ਜਿਹੜੇ ਪਿੰਡ ਦਾ ਬੱਚਾ ਹੈ। ਤੇ ਚਲੋ ਪਿੰਡ ਦੇ ਬੱਚਾ ਤਾਂ ਸਾਡਾ ਨਹੀਂ ਰਿਹਾ, ਪਰ ਜਿਨ੍ਹਾਂ ਕਾਰਨਾਂ ਕਰਕੇ ਬੱਚੇ ਦੀ ਮੌਤ ਹੋਈ ਹੈ ਜਾਂ ਜਿਨ੍ਹਾਂ ਵੀ ਲੋਕਾਂ ਨੇ ਉਹਨੂੰ ਮਜਬੂਰ ਕੀਤਾ ਹੈ ਜਾਂ ਉਹਦਾ ਮਰਡਰ ਕੀਤਾ ਹੈ, ਅਸੀਂ ਉਹਨਾਂ ਦੇ ਉੱਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ।
ਜਿਵੇਂ ਪਰਿਵਾਰ ਦਾ ਕਹਿਣਾ ਹੈਗਾ ਕਿ ਜਦੋਂ ਲੜਕੀ ਨਾਲ ਉਹਦੀ ਗੱਲਬਾਤ ਸੀ ਤੇ ਪ੍ਰੇਮ ਵਿਆਹ ਵੀ ਜਿਹੜਾ ਉਸ ਦੇ ਸਮਾਂ ਚੱਲਦੇ ਆ, ਜਿਹੜਾ ਇਹ ਸਾਰਾ ਘਟਨਾਕ੍ਰਮ, ਕਿਆ ਪੰਚਾਇਤ ਦੇ ਨੌਲੇਜ ਸੀ ਇਹ ਚੀਜ਼?
ਪੰਚਾਇਤ ਦੇ ਨੌਲੇਜ ਦੇ ਵਿੱਚ ਜਦੋਂ ਪਿਛਲੀ ਵਾਰ ਹੋਇਆ ਸੀਗਾ, ਉਹ ਮੈਂ ਹਾਲੇ ਸਰਪੰਚ ਬਣੇ ਨੂੰ 6 ਮਹੀਨੇ ਹੋਏ ਆ, ਜਦੋਂ ਪਿਛਲੀ ਪੰਚਾਇਤ ਦੇ ਵਿੱਚ ਹੋਈ ਸੀਗੀ ਇਹ ਗੱਲ, ਉਹ ਲਿਖਤੀ ਰਾਜੀਨਾਮਾ ਝੁੰਗੀ ਚੌਂਕੀ ਦੇ ਵਿੱਚ ਹੋਇਆ ਸੀਗਾ। ਪਰ ਮੈਂ ਜਦੋਂ ਹੁਣ ਵਾਲੇ ਘਟਨਾਕ੍ਰਮ ਦੇ ਵਿੱਚ ਮੈਨੂੰ ਨੌਲੇਜ ਸੀ ਵੀ ਇੱਦਾਂ ਇੱਦਾਂ ਹੋਈ ਹੈ, ਤੇ ਉਹ ਕੁੜੀ ਤੋਂ ਜਦੋਂ ਇਨਵੈਸਟੀਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਇੱਕ ਤਾਂ ਉਹਨੇ ਪਹਿਲਾਂ ਆਪਣਾ ਫੋਨ ਸਾਰਾ ਫੋਰਮੈਟ ਮਾਰ ਦਿੱਤਾ ਸੀਗਾ, ਬਿਲਕੁਲ ਸਾਫ਼ ਕਰਤਾ ਸੋ that ਕਿਸੇ ਵੀ ਤਰ੍ਹਾਂ ਦਾ ਕੋਈ ਸਬੂਤ ਨਾ ਰਹੇ। ਕੁੜੀ ਜਿਹੜੀ ਲਗਾਤਾਰ 25 ਤਰੀਕ ਨੂੰ ਵੀ ਸੋਸ਼ਲ ਮੀਡੀਆ ਦੇ ਥਰੂ ਮੁੰਡੇ ਨਾਲ ਰਾਬਤੇ 'ਚ ਸੀਗੀ, ਪਰ ਉਹਨੇ ਕੁਛ ਨਹੀਂ ਬੋਲਿਆ ਹੈਗਾ। ਤੇ ਸਾਨੂੰ ਤਾਂ ਜੀ ਉਹਨਾਂ 'ਤੇ ਹੀ ਸ਼ੱਕ ਆ ਵੀ ਸਾਡਾ ਬੱਚਾ ਹੈ ਜਿਹੜਾ, ਉਹਨਾਂ ਨੇ ਹੀ ਉਹਨਾਂ ਦਾ ਮਰਡਰ ਕੀਤਾ।
ਸੋ ਥਾਣਾ ਮੁਖੀ ਗੜਸ਼ੰਕਰ ਐਸਐਚਓ ਜੈਪਾਲ ਸਾਡੇ ਨਾਲ ਮੌਜੂਦ ਨੇ। ਜਿਹੜਾ ਬੀਤ ਇਲਾਕੇ ਦੇ ਵਿੱਚ ਇਹ ਕਾਂਡ ਹੋਇਆ ਹੈਗਾ ਜੀ, ਕਿਵੇਂ ਦੇਖਦੇ ਹੋ ਤੇ ਹੁਣ ਤੱਕ ਜਿਹੜੀ ਪੁਲਿਸ ਦੀ ਕਾਰਵਾਈ ਕੀ ਰਹੀ ਹੈ?
ਇਹਦੇ ਵਿੱਚ ਸਾਨੂੰ ਇਹਨਾਂ ਦੇ ਘਰਦਿਆਂ ਵੱਲੋਂ ਇੰਟੀਮੇਸ਼ਨ ਆਈ ਸੀ ਵੀ ਸਾਡਾ ਜਿਹੜਾ ਬੱਚਾ ਆ ਉਹ 25 ਤਰੀਕ ਨੂੰ ਕਿਤੇ ਚਲ ਗਿਆ ਆ, ਤੇ ਅਸੀਂ 26 ਤਰੀਕ ਨੂੰ ਇਹਦੀ ਜਿਹੜੀ ਆ ਗੁੰਮਸ਼ੁਦਗੀ ਰਪਟ ਪਾ ਕੇ ਤੇ ਜਿਹੜਾ ਇਸ਼ਤਿਹਾਰ ਸ਼ੁਰੂ ਹੋਊਗਾ ਜਾਰੀ ਕਰਤਾ ਸੀ। ਅੱਜ ਸਾਨੂੰ ਇੰਟੀਮੇਸ਼ਨ ਮੌਸੂਲ ਹੋਈ ਆ ਕਿ ਅਨੰਦਪੁਰ ਸਾਹਿਬ ਉਹਦੀ ਜਿਹੜੀ ਆ ਡੈੱਡ ਬੋਡੀ ਮਿਲੀ ਆ, ਤੇ ਜੋ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ।